ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? Welcome back to channel. ਹਾਂਜੀ ਦੋਸਤੋ, ਆਪਾਂ ਪੁੱਟ ਰਹੇ ਹਾਂ ਜੀ ਮੂਲੀ। ਮੂਲੀ ਪੁੱਟ ਕੇ ਆਪਾਂ ਖੜਾਂਗੇ ਜੀ ਸ਼ਹਿਰ, ਤੇ ਆਜੋ ਤੁਹਾਨੂੰ ਦਿਖਾਉਂਦੇ ਆਂ। ਆਜੋ ਫਿਰ ਪੁੱਟੀਏ ਮੂਲੀ। ਸ਼ਹਿਰ ਵੀ ਜਾਣਾ ਮੂਲੀ ਵੇਚਣ, ਤੇ ਜਾਂਦੇ ਜਾਂਦੇ ਸ਼ਹਿਰ ਦਾ ਵਲੌਗ ਬਣਾਵਾਂਗੇ ਤੇ ਨਵੇਂ ਨਵੇਂ ਵਲੌਗ। ਆਹ ਵੇਖੋ ਸਾਡੀ ਮੂਲੀ ਜੀ ਨਿਕਲ ਆਈ ਸਾਡੇ ਖੇਤਾਂ ਚੋਂ, ਬਹੁਤ ਵਧੀਆ ਮੂਲੀ ਆ ਜੀ ਸਾਡੀ। ਤੇ ਬਾਕੀ ਰੇਟ ਇਹਦਾ ਡਾਊਨ ਪੈ ਗਿਆ, ਬਾਕੀ ਚਲੋ ਲੱਗੀ ਚੀਜ਼ ਆ, ਵੇਚਣੀ ਤੇ ਪੈਣੀ ਆ। ਹੋਰ ਦੋਸਤੋ, ਕੀ ਹਾਲ ਚਾਲ ਫਿਰ? ਬਾਕੀ ਦੋਸਤੋ, ਸਾਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਵੀ, ਕਮੈਂਟ ਵੀ ਕਰਿਆ ਕਰੋ। ਮੂਲੀ ਐਡੀ ਐਡੀ ਲੰਮੀ ਆ, ਛੱਡ ਈ ਗੱਲ ਦੋ ਜੀ। ਮੂਲੀ ਦੇ ਜਿਹੜੇ ਮੂਲੀ ਆ, ਮੂਲੀ ਜਿਹੜੀ ਆ, ਮੂਲੀ ਇਹਦੇ ਖੱਟੇ ਖੱਟੇ ਪੱਤੇ ਜਿਹੜੇ ਆ ਲਾਹੁਣੇ ਪੈਂਦੇ ਜੀ, ਫੇਰ ਮਾਰਕੀਟ ਦੇ ਵਿੱਚ ਜਾ ਕੇ ਵਿਕਦੀ ਆ ਜੀ, ਫੇਰ ਕਿਤੇ ਜਾ ਕੇ ਪੈਸਾ ਗਰੀਬਾਂ ਨੂੰ ਆਉਂਦਾ ਜੀ। ਮੂਲੀ ਦੀ ਕਰਦੇ ਆ ਜੀ ਹਿੰਮਤ ਇਦਾਂ ਕਰਕੇ। ਜਿਨ੍ਹਾਂ ਨੇ ਮੂਲੀ ਲੈਣੀ ਹੋਵੇ ਪਰੌਂਠੇ ਵਾਸਤੇ, ਸਾਨੂੰ ਸੰਪਰਕ ਕਰ ਸਕਦੇ ਆ ਜੀ। ਆਹ ਜਿਹੜੇ ਖੱਟੇ ਖੱਟੇ ਜਿਹੜੇ ਪੱਤੇ ਆ ਨੀ, ਇਹ ਇਦਾਂ ਕਰਕੇ ਲਾਹੁਣੇ ਪੈਂਦੇ ਆ ਜੀ। ਇਹ ਫਿਰ ਇਦਾਂ ਰੱਖਣੀ ਪੈਂਦੀ ਆ, ਫੇਰ ਇੱਥੋਂ ਲਿਆ ਕੇ ਮੂਲੀ ਇਦਾਂ ਕਰਕੇ ਪੁੱਟਣੀ ਪੈਂਦੀ। ਦੇਖੋ ਜੀ, ਆਹ ਹੋ ਗਈ ਮੂਲੀ ਖਰਾਬ, ਇਹ ਲੱਗੀ ਟੁੱਟਣ। ਆਖੋ ਜੀ, ਖਰਾਬ ਹੋ ਗਈ, ਟੁੱਟ ਗਈ, ਬੇਕਾਰ ਹੋ ਗਈ। ਇਹਦਾ ਬਣਾਤਾ ਜੀ ਡੱਕ। ਚਲੋ ਡੱਕਾ ਚ। ਸ਼ਹਿਰ ਜਾਣਾ ਬਟਾਲੇ, ਡੇਰਾ ਰੋਡ ਦੇ ਪੁਲ ਥੱਲੇ ਜਾਣਾ ਜੀ ਮੂਲੀ ਵੇਚਣ।
ਆਖਰੀ ਮੂਲੀ ਦਗੜ ਦੁਮਾ ਦਾਹ ਕਰਨ ਡਏ ਜੀ। ਏਦਾਂ ਇਹ ਵਾਲ ਵੂਲ ਲਾਹ ਕੇ ਫਿਰ ਇਹਨੂੰ ਧੋਣਾ ਜੀ। ਧੋ ਕੇ ਤੇ ਡੇਰ ਰੋਡ ਪੁਲ ਥੱਲੇ ਜਾ ਕੇ ਇਹਨੂੰ ਵੇਚਣਾ ਜੀ। ਬਾਕੀ ਮੇਰੇ ਭਰਾ ਮਿਹਨਤ ਕਰੋ ਤੇ ਪੈਸਾ ਕਮਾਓ, ਠੀਕ ਹੈ ਜੀ। ਹੱਥ ਪੂਰੇ ਗੰਦੇ ਹੋਏ ਸਾਡੇ ਐਸ ਟਾਈਮ। ਤੇ ਹੁਣ ਆਪਾਂ ਆਹ ਮੂਲੀ, ਆਹ ਇੱਕ ਸਿਆੜ ਰਹਿ ਗਿਆ ਸਾਡਾ, ਇਹ ਪੁੱਟ ਕੇ ਫਿਰ ਇਹਨੂੰ ਧੋਵਾਂਗੇ ਜੀ, ਠੀਕ ਹੈ ਜੀ। ਤੇ ਆਹ ਰਹਿ ਗਿਆ ਸਾਡਾ ਇੱਕ ਸਿਆੜ, ਤੇ ਇਹਨੂੰ ਪੁੱਟ ਕੇ ਫਿਰ ਆਪਾਂ ਮੂਲੀ ਧੋ ਕੇ ਸ਼ਹਿਰ ਜਾਣਾ। ਓਹੋ, ਟੁੱਟ ਗਈ ਮੂਲੀ, ਟੁੱਟ ਗਈ, ਇਹਦਾ ਲੱਕ ਟੁੱਟ ਗਿਆ। ਆਹ ਵੇਖੋ ਜੀ, ਇੱਥੋਂ ਇਹਦਾ ਲੱਕ ਟੁੱਟ ਗਿਆ। ਹੁਣ ਇਹਦੇ ਆਹ ਜਿਹੜੀ ਬੋਦੀ ਆ, ਏਦਾਂ ਮਰੋੜ ਦੇਣੀ ਆ ਇਹਨੂੰ, ਉਹ ਉੱਥੇ ਜਾ ਕੇ ਸੁੱਟਣਾ, ਉਹਦੀ ਧੀ ਭੱਜ ਗਈ। ਹਾਂਜੀ, ਆਪਾਂ ਮੂਲੀ ਪੈਲੀ ਚੋਂ ਬਾਹਰ ਕੱਢ ਕੱਢ ਕੇ ਰੱਖਣ ਡਏ ਆ। ਤੇ ਆਜੋ ਤੁਹਾਨੂੰ ਦਿਖਾਈਏ ਕਿੱਦਾਂ ਕੱਢ ਕੇ ਰੱਖੀ ਦੀ ਆ। ਆਜੋ, ਏਦਾਂ ਚੁੱਕੀ। ਏਦਾਂ ਦਾ ਮੂਲੀ ਕੱਢ ਕੇ ਬਾਹਰ ਰੱਖਣੀ ਆ ਤੇ ਫਿਰ ਇਹਨੂੰ ਧੋਣਾ ਬਾਅਦ ਚ, ਠੀਕ ਹੈ ਜੀ। ਏਦਾਂ ਸਾਰੀ ਮੂਲੀ ਕੱਢ ਕੱਢ ਕੇ ਰੱਖਣੀ ਆ। ਏਦਾਂ ਚੁੱਕੀ।
ਸਾਰੀ ਪੁੱਟ ਦਿੱਤੀ।
ਏਦਾਂ ਚੁੱਕੀ ਮੂਲੀ ਤੇ ਏਦਾਂ ਕੱਢ ਕੇ ਰੱਖਣੀ ਆ। ਇਸ ਤੋਂ ਬਾਅਦ ਆਪਾਂ ਜਾਣਾ ਪਿੰਡ, ਉਹ ਕਿਸੇ ਨੂੰ ਮੂਲੀਆਂ ਦੇਣ ਜਾਣਾ ਦੁਕਾਨ ਤੇ, ਦੇ ਕੇ ਆਵਾਂਗੇ।
ਹਾਂਜੀ, ਆਪਾਂ ਨਾ ਦੁਕਾਨ ਤੇ ਮੂਲੀ ਦੇਣ ਚੱਲੇ ਆਂ ਚਾਚੇ ਨੂੰ, ਦੁਕਾਨ ਵਾਲੇ ਨੂੰ। ਉਹ ਕਹਿੰਦਾ ਸੀ ਮੂਲੀ ਸਾਨੂੰ ਥੋੜ੍ਹੀ ਜਿਹੀ ਦੇ ਕੇ ਜਾਇਓ, ਤੇ ਆਪਾਂ ਚੱਲੇ ਆਂ ਪਿੰਡ ਮੂਲੀ ਦੇਣ। ਮੂਲੀ ਰੱਖੀਏ ਵਿੱਚ ਸਕੂਟਰ ਦੇ, ਆ ਜਾਓ। ਹਾਂਜੀ ਦੋਸਤੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਵੀ ਕਰੋ। ਸਬਸਕ੍ਰਾਈਬ ਬਹੁਤ ਘੱਟ ਹੈ ਜੀ, ਦੱਬ ਕੇ ਸਬਸਕ੍ਰਾਈਬ ਕਰੋ ਮੇਰੇ ਵੀਰ ਭਰਾ, ਸਾਨੂੰ ਸਪੋਰਟ ਕਰੋ। ਤੇ ਹੁਣ ਆਪਾਂ ਜਾ ਰਹੇ ਆਂ ਪਿੰਡ। ਪਿੰਡ ਮੂਲੀ ਚਾਚੇ ਨੇ ਮੰਗਾਈ ਸੀ, ਦੁਕਾਨ ਵਾਲੇ ਨੇ, ਉਹਨੂੰ ਮੂਲੀ ਦੇਣ ਜਾ ਰਹੇ ਆ। ਤੇ ਉਸ ਤੋਂ ਬਾਅਦ ਆਪਾਂ ਧੋ ਕੇ ਜਾਣਾ ਸ਼ਹਿਰ। ਤੇ ਆਇਓ, ਤੁਹਾਨੂੰ ਲੈ ਕੇ ਚੱਲੀਏ। ਬਾਕੀ ਜਿੰਨੇ ਵੀ ਦੋਸਤ ਆ, ਸਭ ਸਪੋਰਟ ਕਰੋ, ਦੱਬ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਫੇਰ ਤੇ ਆਪ ਸਵੇਰੇ ਜਦੋਂ ਉੱਠਦੇ ਆ ਨਾ, ਫੇਰ
ਇਹ ਵੀ ਚਾਚੇ ਨੇ ਮੂਲੀਆਂ ਲਗਾਇਆ। ਹਾਂਜੀ ਦੋਸਤੋ, ਆਪਾਂ ਮੂਲੀ ਦੇ ਕੇ ਚਾਚੇ ਨੂੰ ਆ ਗਏ ਆ। ਹੁਣ ਜਾ ਰਹੇ ਆ ਜੀ ਆਪਾਂ ਵਾਪਸ ਘਰ। ਤੇ ਘਰ ਜਾ ਕੇ ਆਪਾਂ ਧੋਣੀ ਮੂਲੀ, ਮੂਲੀ ਧੋ ਕੇ ਫਟਾਫਟ ਆਪਾਂ ਫਿਰ ਜਾਣਾ ਸ਼ਹਿਰ। ਤੇ ਸ਼ਹਿਰ ਜਾ ਕੇ ਆਪਾਂ ਤੁਹਾਨੂੰ ਫਿਰ ਉੱਥੇ ਜਾ ਕੇ ਵਲੌਗ ਬਣਾਵਾਂਗੇ। ਡੇਰਾ ਰੋਡ ਪੁਲ ਥੱਲੇ ਜਾਣਾ ਮੂਲੀ ਵੇਚਣ ਆਪਾਂ। ਉੱਥੇ ਜਾ ਕੇ ਮੂਲੀ ਵੇਚ ਕੇ ਤੁਹਾਨੂੰ ਉੱਥੇ ਵਲੌਗ ਬਣਾਵਾਂਗੇ। ਤੇ ਜਲਦੀ ਤੋਂ ਜਲਦੀ ਆਪਾਂ ਲੱਗੇ ਮੂਲੀ ਧੋਣ, ਮੂਲੀ ਧੋ ਕੇ ਫਿਰ ਚੱਲੀਏ ਆਪਾਂ ਸ਼ਹਿਰ। ਤੇ ਠੀਕ ਹੈ ਜੀ। ਤੇ ਹੁਣ ਮੈਂ ਇੱਥੋਂ ਲੱਗਾ ਜੀ ਆਪਣਾ ਝੋਟਾ ਮੋੜਨ ਇੱਥੋਂ ਸਕੂਟਰ ਬਾਪੂ ਵਾਲਾ। ਬਾਕੀ ਜਿੰਨੇ ਵੀ ਭਰਾ ਸਾਰੇ ਮਿਹਨਤ ਕਰਿਆ ਕਰੋ। ਤੇ ਬਾਕੀ ਖੇਤੀਬਾੜੀ ਦਾ ਕੰਮ ਤੇ ਬਾਕੀ ਜਿਹੜੇ ਕਰਦੇ ਆ, ਉਹ ਤੇ ਸਭ ਜਾਣਦੇ ਆ, ਸਭ ਪਤਾ ਹੁੰਦਾ ਕਿ ਖੇਤੀਬਾੜੀ ਦਾ ਕੰਮ। ਹੁਣ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਆ ਜੀ। ਅਸੀਂ ਨਾਲੀਆਂ 'ਚ ਪਾਣੀ ਵੀ ਕੱਢ ਦਿੰਨੇ ਆ, ਧੱਕੇ ਛੱਡ ਤੂੰ ਤਾਂ ਅਸੀਂ।
ਮੈਂ ਤੇ ਇੱਕੋ ਵਾਰੀ ਜਾ ਕੇ
ਅੱਜ ਤੇ ਥੋੜੀਆਂ ਹੀ ਆ।
ਠੀਕ।
ਆਪਾਂ ਜਾਣਾ ਸੀ ਮੂਲੀ ਲੈ ਕੇ, ਮੂਲੀ ਦਾ ਆਪਾਂ ਕਰਤਾ ਕੈਂਸਲ, ਮੂਲੀ ਲੈ ਕੇ ਜਾਵਾਂਗੇ ਸਵੇਰੇ। ਹੁਣ ਆਪਾਂ ਜਾ ਰਹੇ ਆ ਜੀ ਬੂਟ ਲੈਣ, ਤੇ ਮੂਲੀ ਜਿਹੜੀ ਸਵੇਰੇ ਲੈ ਕੇ ਜਾਣੀ ਉਹ ਤੁਹਾਨੂੰ ਦਿਖਾਵਾਂਗੇ ਨੈਕਸਟ ਵਲੌਗ 'ਚ, ਤੇ ਸਾਡੇ ਨਾਲ ਜੁੜੇ ਰਹੋ। ਤੇ ਆਪਾਂ ਚੱਲੇ ਹੁਣ ਬੂਟ ਲੈਣ, ਆਜੋ ਚੱਲੀਏ, ਅਲੀਵਾਲ ਚੱਲੇ ਆ। ਆਪਾਂ ਜਾ ਰਹੇ ਆ ਜੀ ਬੂਟ ਲੈਣ ਅਲੀਵਾਲ। ਇਹ ਮੂਲੀ ਬੰਨ੍ਹੀ ਪਈ ਆ ਤੇ ਇਹ ਜਿਹੜੀ ਆ, ਇਹ ਮੂਲੀ ਲੈ ਕੇ ਜਾਣਾ ਆ, ਉਹ ਤੁਹਾਨੂੰ ਦਿਖਾਵਾਂਗੇ ਨੈਕਸਟ ਵਲੌਗ 'ਚ। ਤੇ ਸਾਨੂੰ ਕਮੈਂਟ 'ਚ ਦੱਸਿਓ, ਠੀਕ ਆ, ਸਬਸਕ੍ਰਾਈਬ ਵੀ ਕਰ ਲਿਓ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਬੂਟ ਲੈਣ, ਤੇ ਆਜੋ ਦੁਕਾਨ ਤੇ ਚੱਲੀਏ ਅਲੀਵਾਲ। ਦੋਸਤੋ, ਆਪਾਂ ਮੂਲੀ ਲੈ ਕੇ ਜਾਣਾ ਸੀ ਤੇ ਮੂਲੀ ਸਾਡੀ ਬੰਨ੍ਹੀ ਪਈ ਆ, ਦਿਖਾ ਦਿਓ। ਹਾਂਜੀ ਦੋਸਤੋ, ਅਭੀ ਆਪਾਂ ਚੱਲ ਪਏ ਆਂ ਜੀ ਬੂਟ ਲੈਣ। ਆਹ ਦੇਖੋ ਜੀ, ਜਾ ਰਹੇ ਆਪਾਂ ਅਲੀਵਾਲ।
ਹੋ ਗਿਆ?
ਹੈਂ?
ਸਿਰ ਹਵਾ ਖਾਣੀ ਹੈ। ਮਫਲਰ ਨਹੀਂ ਲੈ ਕੇ ਆਇਆ।
ਦਿਖਾ ਬੇਟਾ।
ਤੁਹਾਡਾ ਜੀ ਕਰਦਾ ਫੋਨ ਲੈ ਕੇ
ਨਹੀਂ,
ਨਹੀਂ, ਮੇਰਾ ਇਰਾਦਾ ਉੱਧਰੋਂ ਜਾ ਕੇ ਲਵਾਂਗੇ।
ਕਿੱਧਰੋਂ? ਉੱਧਰੋਂ ਵਧੀਆ ਵਾ। ਇਹਨੇ ਸੱਤ ਗੱਟੂ ਉੱਥੇ ਚੜ੍ਹਾਉਣੇ ਜਾ ਕੇ।
ਹੈਂ?
ਸੱਤ ਗੱਟੂ ਇਹਨੇ ਉੱਥੇ ਚੜ੍ਹਾਉਣੇ ਜਾ ਕੇ।
ਹਾਂ।
ਕੱਲਾ ਚੜ੍ਹਾਉਂਦਾ ਹੋਵੇ ਉੱਥੇ।
ਠੀਕ ਹੈ।
ਉਦਾਂ ਲੱਗਣਾ ਟਾਈਮ, ਜਿਹੜੇ ਬੰਦੇ ਨੇ ਖੜਨਾ ਨਾ, ਉਹਨੇ ਆਉਣਾ ਫਰਵਰੀ 'ਚ। ਫਰਵਰੀ ਦੀ 24-25 ਨੂੰ ਉਹਦੇ ਸਾਈਨ ਹੋ ਗਏ ਨਾ।